ਉਹ ਕਿਉਂ?
ਇਹ ਗਾਂਧੀ ਦੀ ਫਿਲਮ ਆਈ ਆ ਤੇ ਉਹ ਦੇਖਣ ਜਾਂਦੇ ਆ।
ਗਾਂਧੀ ਫਿਲਮ ਆਈ ਹੈ?
ਹਾਂ, ਨਵੀਂ ਆਈ ਆ ਹੁਣ।
ਅੱਛਾ।
ਕਿਉਂ ਬਾਈ, ਕਿਵੇਂ ਰੋਕੀ ਖੜਾ ਇਹਨਾਂ ਨੂੰ?
ਬਾਈ, ਇਹ ਗਾਂਧੀ ਫਿਲਮ ਦੇਖਣ ਚੱਲੇ ਆ ਯਾਰ।
ਅੱਛਾ।
ਇਹਨਾਂ ਮੈਂ ਪੁੱਛਦਾ ਸੀਗਾ ਵੀ ਬੀਬੀ ਰਜਨੀ ਦੀ ਫਿਲਮ ਦੇਖੀ ਹੈ? ਦੇਖੀ ਹੈ ਬੀਬੀ ਰਜਨੀ ਫਿਲਮ? ਉਹਦੇ ਬਾਰੇ ਜਾਣਕਾਰੀ ਹੈ ਤੁਹਾਨੂੰ? ਨਹੀਂ ਹੈਗੀ। ਬੀਬੀ ਰਜਨੀ ਦੀ ਫਿਲਮ ਆਈ ਹੈਗੀ ਇੱਕ।
ਹਾਂਜੀ।
ਠੀਕ ਹੈ ਨਾ? ਬੀਬੀ ਰਜਨੀ ਇੱਕ ਰਾਜੇ ਦੀ ਧੀ ਸੀਗੀ, ਇੱਕ ਰਾਜੇ ਦੀ ਧੀ ਸੀਗੀ, ਉਹ ਸੱਤ ਭੈਣਾਂ ਸੀਗੀਆਂ, ਠੀਕ ਹੈ ਨਾ? ਉਹ ਰਾਜਾ ਹੰਕਾਰ ਵਿੱਚ ਪੁੱਛਦਾ ਹੈਗਾ ਆਪਦੀਆਂ ਧੀਆਂ ਨੂੰ, ਧੀਓ, ਕਿਹਦਾ ਦਿੱਤਾ ਖਾਂਦੇ ਤੁਸੀਂ? ਰਜਨੀ ਨੂੰ ਪੁੱਛਦਾ ਹੈ, ਉਹ ਕਹਿੰਦੀ ਹੈ ਮੈਂ ਦਿੱਤਾ ਖਾਂਦੀ ਹੈ ਮਹਾਰਾਜ ਦਾ, ਪਰਮਾਤਮਾ ਦਾ, ਠੀਕ ਹੈ ਨਾ? ਜੋ ਛੇ ਭੈਣਾਂ ਨੂੰ ਪੁੱਛਦਾ ਹੈ, ਉਹ ਛੇ ਭੈਣਾਂ ਕਹਿੰਦੀਆਂ ਹੈ ਅਸੀਂ ਦਿੱਤਾ ਖਾਂਦੀਆਂ ਹੈ ਪਿਤਾ ਜੀ ਤੁਹਾਡਾ, ਠੀਕ ਹੈ ਨਾ? ਉਹ ਸੱਤ ਕਿਹੜੇ ਛੇ ਹੁੰਦੀਆਂ ਧੀਆਂ, ਉਹਨਾਂ ਤੋਂ ਉਹ ਵਿਆਹ ਦਿੰਦਾ ਹੈਗਾ ਰਾਜਿਆਂ ਨਾਲ। ਕਿਹੜੀ ਰਜਨੀ ਹੁੰਦੀ ਹੈ, ਉਹਦਾ ਵਿਆਹ ਕਰਦਾ ਇੱਕ ਕੋਹੜ ਹੋਏ ਬੰਦੇ ਨਾਲ, ਕਿਤੋਂ ਤੁਰਿਆ ਨਹੀਂ ਜਾਂਦਾ। ਉਹਦੀ ਕਹਾਣੀ ਹੈ, ਉਹਦੇ ਬਾਰੇ ਦੱਸਿਆ ਗਿਆ ਸਾਰੀ ਸਟੋਰੀ ਵਿੱਚ। ਤੁਸੀਂ ਦੇਖ ਕੇ ਉਹਨੂੰ ਦੇਖਿਓ ਫਿਲਮ ਨੂੰ, ਤਾਂ ਤੁਹਾਨੂੰ ਜਾਣਕਾਰੀ ਮਿਲੂਗੀ ਸਾਰਿਆਂ ਨੂੰ। ਸਾਰਿਆਂ ਨੂੰ ਬੇਨਤੀ ਇਹੀ ਹੈ ਵੀ ਫਿਲਮ ਲਾਜ਼ਮੀ ਦੇਖ ਕੇ ਆਓ, ਜਵਾਕਾਂ ਨੂੰ ਵੀ ਲੈ ਕੇ ਜਾਓ, ਆਪਦੀ ਭੈਣ ਨੂੰ ਵੀ ਲੈ ਕੇ ਜਾਓ, ਆਪਦੇ ਘਰ ਨੂੰ ਵੀ ਲੈ ਕੇ ਜਾਓ। ਇੱਕ ਸੱਭਿਆਚਾਰਕ ਫਿਲਮ ਹੈ, ਨਾਲੇ ਬੱਚਿਆਂ ਨੂੰ ਫਿਲਮਾਂ ਦਿਖਾਓ, ਨਾਲੇ ਉਸ ਨਾਲ ਜਾ ਕੇ ਬੀਬੀ ਰਜਨੀ ਬਾਰੇ ਦੱਸੋ ਬੱਚਿਆਂ ਨੂੰ, ਠੀਕ ਹੈ ਨਾ? ਚੱਲ ਗਏ ਵੀ ਦੇਖੋ ਹੁਣ ਕਿਹੜੀ ਫਿਲਮ ਦੇਖੋਗੇ?
ਛੱਡ ਚਾਚਾ, ਆਪਾਂ ਪਹਿਲਾਂ ਇਹੀ ਦੇਖਣ ਚੱਲ ਆ ਜਾ।
ਚੱਲ ਗਏ ਫਿਰ ਆਪਾਂ? ਚਲੋ ਵੀ ਅੱਜ ਤਾਂ ਚੱਲੇ ਆ ਫਿਲਮ ਦੇਖਣ, ਤੁਸੀਂ ਵੀ ਦੇਖਣ ਆ ਜਾਓ। ਚਲੋ ਆ ਜਾਓ ਵੀ ਤੁਸੀਂ ਵੀ।